ਪੁਰਤਗਾਲ ਦੇ ਵਿੱਚ immigration ਹੋ ਗਈ ਹੈ ਬੰਦ।
ਹਮੇਸ਼ਾ immigration ਖੁੱਲੀ ਰਹਿੰਦੀ। ਤੇ ਜਿਹੜੇ ਮੇਰੇ ਵੀਰ ਸਾਡੇ ਨਾਲ ਬੈਠ ਕੇ ਕੋਈ ਗੱਲਾਂ ਬਾਤਾਂ ਕਰਨਾ ਚਾਹੁੰਦੇ ਆ, welcome ਸਾਡੇ ਸਟੂਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਅਮਰੀਕ ਸਿੰਘ।
ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਤੁਹਾਡਾ ਸਾਹਿਲ ਸਿੰਘ।
ਕਰਦੇ ਆ ਨਵੀਆਂ ਤਾਜ਼ੀਆਂ ਪੰਜਾਬ ਤੋਂ ਚੈਨਲ ਦੇ ਉੱਤੇ ਤੇ ਕਰਾਂਗੇ ਹੱਕ ਤੇ ਸੱਚ ਦੀ ਗੱਲਬਾਤ।
ਗੱਲਾਂ ਬਾਤਾਂ spain ਜੀ। ਅੱਛਾ ਜੀ।
ਟੌਪਿਕ ਸਾਹਿਲ ਕੀ ਆ ਤੇ ਉਹਦੇ ਬਾਰੇ ਸਾਰਿਆਂ ਨਾਲ ਸਾਂਝਾ ਕਰਦੇ ਸਾਰਾ
ਜੀ, ਟੌਪਿਕ ਇਹ ਹੈ ਜੀ ਅੱਜ ਕੱਲ੍ਹ immigration ਦਾ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਪੁਰਤਗਾਲ ਦੇ ਵਿੱਚ immigration ਹੋ ਗਈ ਹੈ ਬੰਦ ਤੇ ਇੱਥੇ ਦੇ ਲੋਕਾਂ ਨੂੰ ਵੀ ਡਰ ਹੈ।
ਕੁਝ ਹੋ ਗਈ। ਅਸਲ ਵਿੱਚ ਇਹ ਗੱਲ ਸਭ ਨੂੰ ਚਿੰਤਾ ਆ, ਜਿਨ੍ਹਾਂ ਦੇ ਭੈਣ ਭਰਾ ਕੱਚੇ ਨੇ, ਘਰਾਂ ਦੇ ਵਿੱਚ ਬੈਠੇ ਨੇ, ਉਹ ਆਪਣੇ ਉਹਨਾਂ ਦੇ ਪੇਪਰ ਬਣਾਉਣ ਵਾਸਤੇ ਚਿੰਤਕ ਨੇ।
ਜੀ।
ਕੁਝ ਨਵੇਂ ਆਏ ਨੇ, ਹਜੇ ਕੰਮਕਾਰ ਸਟਾਰਟ ਵੀ ਨਹੀਂ ਕੀਤਾ ਤੇ ਪਰ ਉਹ ਵੀ ਟੈਨਸ਼ਨ ਵਿੱਚ ਨੇ, ਜਿਵੇਂ ਅਸੀਂ ਅੱਜ ਤੋਂ 20 ਸਾਲ ਪਹਿਲਾਂ ਸੀਗੇ, ਪੇਪਰ ਬਣਨਗੇ ਕਿ ਨਹੀਂ ਬਣਨਗੇ।
ਜੀ।
ਸਪੇਨ ਦੇ ਵਿੱਚ immigration ਤੇ
ਹਾਂਜੀ, ਬੜੀ ਮਤਲਬ ਗੱਲਾਂ ਸੁਣਨ ਵਿੱਚ ਆ ਰਹੀਆਂ ਕਿ immigration ਓਪਨ ਹੋ ਰਹੀ ਹੈ।
ਜਿਹੜੀ immigration ਦੇ ਓਪਨ ਹੋਣ ਦੇ ਤੇ ਜਿਹੜੇ ਉਹਨਾਂ ਦੇ ਲਾਅ ਦੇ ਹਿਸਾਬ ਨਾਲ ਹਮੇਸ਼ਾ immigration ਖੁੱਲੀ ਰਹਿੰਦੀ ਆ। ਮੈਂ ਖੁਦ ਵੀਡੀਓ ਪਾ ਚੁੱਕਾ ਇਸ ਉੱਤੇ।
ਜੀ ਹਾਂਜੀ, ਮੈਂ ਦੇਖੀ ਵੀਡੀਓ ਤੁਹਾਡੀ ਉਹ ਵਾਲੀ।
ਉਹ ਬਾਰ-ਬਾਰ ਇਸ ਕਰਕੇ ਸਮਝਾਉਣ ਦੀ ਕੋਸ਼ਿਸ਼ ਕਰਦਾ ਵਾਂ, ਜਦੋਂ ਤੁਸੀਂ ਰੂਲ ਐਂਡ ਰੈਗੂਲੇਸ਼ਨ ਦੇ ਵਿੱਚ ਨਹੀਂ ਆਉਂਦੇ, ਪ੍ਰੋਬਲਮ ਆਉਂਦੀਆਂ।
ਜੀ। ਹੂੰ ਹੂੰ।
ਇਸੇ ਲਈ ਅਸੀਂ ਇੱਕ ਪ੍ਰੋਗਰਾਮ ਕਰਨ ਜਾ ਰਹੇ ਹਾਂ ਇੱਥੋਂ ਦੇ ਪਾਰਲੀਮੈਂਟ ਦੇ ਐਮਪੀ ਦੇ ਨਾਲ, ਜੋ ਸਾਨੂੰ immigration ਬਾਰੇ ਅੱਗੇ ਆਉਣ ਵਾਲੇ ਲਾਅ, ਜਿਨ੍ਹਾਂ ਦੀ ਸਰਕਾਰ ਇਸ ਵੇਲੇ ਮੌਜੂਦਾ ਸਰਕਾਰ ਹੈ ਗੌਰਮੈਂਟ ਦੇ ਅੰਦਰ, ਤੇ ਉਹਨਾਂ ਨਾਲ ਵੀ ਆਪਾਂ ਇੱਕ ਮੁਲਾਕਾਤ ਕਰਕੇ ਤਾਂ ਜ਼ਰੂਰ ਰੂਬਰੂ ਕਰਾਈਏ ਸਾਰਿਆਂ ਨਾਲ।
ਜੀ। ਜੀ ਜੀ, ਜ਼ਰੂਰ ਕਰਾਵਾਂਗੇ।
ਤੇ ਦੂਜੀ ਗੱਲ ਆ ਕਿ ਮੇਰਾ ਵੀਡੀਓ ਪਾਉਣ ਦਾ ਮੇਨ ਮੁੱਦਾ ਇਹ ਸੀਗਾ ਕਿ ਬਹੁਤ ਸਾਰੇ ਲੋਕ ਇੱਥੇ ਰਹਿੰਦੇ ਆ, ਨਾ ਤਾਂ ਮੈਡੀਕਲ ਕਾਰਡ ਬਣਾਉਂਦੇ ਆ, ਨਾ ਪਾਦਰੋਮੈਂਤੋ ਬਣਾਉਂਦੇ ਆ।
ਜੀ ਹਾਂਜੀ। ਜੀ।
2-2 3-3 4-4 ਸਾਲ ਉੱਦੇ ਕੱਢ ਲਿਆ, ਖੇਤਾਂ ਵਿੱਚ ਕੰਮ ਕਰਦੇ ਨੇ, ਕਦੇ ਕਿਤੇ ਕੰਮ ਕਰਦੇ ਨੇ, ਕਦੇ ਕਿਤੇ ਕੰਮ ਕਰਦੇ ਨੇ। ਬਾਅਦ ਵਿੱਚ ਉਹਨਾਂ ਦੇ ਨਾਲ ਦੇ ਬੰਦੇ ਜਿਹੜੇ ਆ ਉਹ 3 ਸਾਲ ਬਾਅਦ ਆਪਣੇ ਰਾਈਗੋ ਵਾਲੇ ਪੇਪਰ ਬਣਾ ਲੈਂਦੇ ਆ ਜਾਂ 2 ਸਾਲ ਵਾਲੇ ਪੇਪਰ ਬਣਾ ਲੈਂਦੇ ਆ ਇਨਫੋਰਮੇਸ਼ਨ ਵਾਲੇ, ਪਰ ਉਹ ਬੰਦੇ ਉੱਥੇ ਦੇ ਉੱਥੇ ਅਧੂਰੇ ਰਹਿ ਜਾਂਦੇ ਆ।
ਜੀ ਹਾਂ। ਜੀ ਹਾਂਜੀ। ਪਰ ਇਹ ਵੀ ਪ੍ਰੋਬਲਮ ਵਿੱਚ ਨਾ ਕਈ ਲੋਕੀ ਪਾਦਰੋਮੈਂਤੋ ਕਰਵਾਉਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਐਡਰੈਸ ਨਹੀਂ ਮਿਲਦੇ, ਘਰ ਨਹੀਂ ਮਿਲਦੇ, ਲੋਕੀ ਪੈਸੇ ਬੜੇ ਮੰਗਦੇ ਨੇ।
ਜੀ। ਇਹ ਗੱਲ ਬਹੁਤ ਵੱਡਾ ਇੱਕ ਸੱਚਾਈ ਆ ਕਿ ਲੋਕਾਂ ਦੇ ਨਾਲ, ਕਈਆਂ ਦੇ ਨਾਲ ਧੋਖਾ ਵੀ ਹੋ ਰਿਹਾ ਆ। ਜਦੋਂ ਅਸੀਂ ਵੀਡੀਓ ਪਾਈ immigration ਦੀ ਤੇ ਸਾਨੂੰ ਕਈ ਦੋਸਤਾਂ ਦੇ ਫੋਨ ਵੀ ਆਏ ਕਿ ਬਾਬਾ ਜੀ ਅਮਰੀਕ ਸਿੰਘ ਜੀ, ਤੁਹਾਡੀ ਵੀਡੀਓ ਦੇਖਣ ਤੋਂ ਬਾਅਦ ਕਈ ਏਜੰਟਾਂ ਨੇ ਆਪਣੇ ਰੇਟ ਵਧਾ ਦਿੱਤੇ ਆ ਕਿ ਤੁਸੀਂ immigration, ਮੈਂ ਇਹ ਗੱਲ ਕਹੀ ਸੀ ਕਿ immigration ਖੁੱਲ ਸਕਦੀ ਆ, ਖੁੱਲਣ ਜਾ ਰਹੀ ਆ, ਜਾਂ ਹਮੇਸ਼ਾ ਸਪੇਨ ਵਿੱਚ immigration ਖੁੱਲੀ ਰਹਿੰਦੀ ਆ, ਪਰ ਉਹਨਾਂ ਵਾਸਤੇ ਖੁੱਲੀ ਰਹਿੰਦੀ ਆ ਜਿਹੜੇ ਲੋਕ ਰੈਗੂਲੇਸ਼ਨ ਦੇ ਵਿੱਚ ਆਉਂਦੇ ਨੇ। ਜਿਵੇਂ ਕੰਮ ਦਾ ਕੰਟਰੈਕਟ ਆ ਤੁਹਾਡੇ ਕੋਲ, ਜਿਵੇਂ ਤੁਹਾਡੀ ਪਾਦਰੋਮੈਂਤੋ ਨੂੰ 2 ਸਾਲ ਹੋ ਗਏ ਜਾਂ 3 ਸਾਲ ਹੋ ਚੁੱਕੇ ਆ, ਜਾਂ ਤੁਸੀਂ ਪਰੇਖਾ ਵਾਲੇ ਪੇਪਰ ਬਣਾ ਰਹੇ ਹੋ, ਤੁਸੀਂ ਕਿਸੇ ਸਪੈਨਿਸ਼ ਕੁੜੀ ਨਾਲ ਜਾਂ ਯੂਰਪੀਅਨ ਕੁੜੀ ਨਾਲ ਰਹਿੰਦੇ ਹੋ, ਪਰ ਉਹੀ ਬੰਦੇ ਆਉਂਦੇ ਨੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਦੇ ਵਿੱਚ ਆਉਂਦੇ ਨੇ ਤੇ ਹਮੇਸ਼ਾ ਉਹਨਾਂ ਦੇ ਪੇਪਰ ਹੀ ਬਣਦੇ ਨੇ।
ਜੀ। ਜੀ ਹਾਂਜੀ। ਜੀ। ਜੀ। ਜੀ।
immigration ਤਾਂ ਸਪੇਨ ਵਿੱਚ ਹਮੇਸ਼ਾ ਓਪਨ ਰਹਿੰਦੀ ਹੈ, ਕਿਉਂਕਿ ਸਪੇਨ ਦੇ ਵਿੱਚ ਕਦੇ ਵੀ ਇਹਨਾਂ ਤੋਂ ਲੇਬਰ ਜਿਹੜੀ ਆ ਉਹ ਪੂਰੀ ਨਹੀਂ ਹੁੰਦੀ। ਬਹੁਤ ਸਾਰੇ ਸੈਕਟਰ ਇਦਾਂ ਦੇ ਆ ਸਾਹਿਲ ਜਿੱਥੇ ਗਰਮੀ ਬਹੁਤ ਪੈਂਦੀ ਹੈ, ਇੱਥੇ ਦੇ ਲੋਕ ਕੰਮ ਕਰਕੇ ਰਾਜੀ ਨਹੀਂ ਉੱਥੇ।
ਜੀ। ਹੂੰ। ਜੀ ਹਾਂਜੀ।
ਉੱਥੇ ਸਿਰਫ ਸਾਡੇ ਵਰਗੇ ਲੋਕ ਹੀ ਕੰਮ ਕਰਦੇ ਆ, ਸਾਡੇ ਦੇਸ਼ਾਂ ਦੇ ਲੋਕ ਕੰਮ ਕਰਦੇ ਆ, ਪਰ ਉਹ ਕੰਮ ਤਾਂ ਕਰ ਰਹੇ ਆ ਪਰ ਕੱਚੇ ਕੰਮ ਕਰ ਰਹੇ ਆ, ਹਨਾ।
ਹਾਂਜੀ। ਅੱਛਾ। ਜੀ।
ਤੇ ਜਦੋਂ ਸੱਟਾਂ ਪੇਟ ਲੱਗ ਜਾਂਦੀ ਆ ਫਿਰ ਸਰਕਾਰ ਦੇ ਅੱਗੇ ਦੁਹਾਈਆਂ ਪੈਂਦੀਆਂ ਵਾ। ਤੇ ਜੋ ਵੀ ਇਟਲੀ ਦੇ ਵਿੱਚ ਸਤਨਾਮ ਸਿੰਘ ਦਾ ਮੁੱਦਾ ਉੱਠਿਆ ਸੀ, ਇਦਾਂ ਦੇ ਪਤਾ ਨਹੀਂ ਕਿੰਨੇ ਕੁ ਸਤਨਾਮ ਸਿੰਘ ਜਿਹੜੇ ਆ ਬਗੈਰ ਪੇਪਰਾਂ ਤੋਂ, ਬਿਨਾਂ ਮੈਡੀਕਲ ਕਾਰਡ ਤੋਂ ਉਹ ਕੰਮ ਕਰ, ਜਦੋਂ ਸੱਟ ਲੱਗ ਜਾਂਦੀ ਆ ਫਿਰ ਅਸੀਂ ਡਾਕਟਰ ਦੇ ਭੱਜੀਦਾ, ਹਨਾ।
ਜੀ। ਜੀ।
ਤੇ ਜਲਦ ਜਿਹੜਾ ਅਸੀਂ ਇੱਕ ਲਾਇਰ ਨੂੰ ਵੀ ਆਪਾਂ immigration ਲਾਇਰ ਨੂੰ ਇੱਥੇ ਲਿਆਵਾਂਗੇ ਸਟੂਡੀਓ ਦੇ ਵਿੱਚ, ਤੇ ਨਾਲ ਉਹਨਾਂ ਨਾਲ immigration ਲਾਇਰ ਦੇ ਨਾਲ ਵੀ ਗੱਲਬਾਤ ਕਰਾਂਗੇ, ਸਟੂਡੈਂਟ ਵੀਜ਼ੇ ਉੱਤੇ ਵੀ ਗੱਲਬਾਤ ਕਰਾਂਗੇ।
ਜੀ। ਤੇ ਅਮਰੀਕ ਸਿੰਘ ਜੀ, ਤੁਸੀਂ ਮੈਨੂੰ ਇਹ ਦੱਸੋ, ਜਿਨ੍ਹਾਂ ਦੇ ਕੋਲ ਪਾਸਪੋਰਟ ਹੈ ਨਹੀਂ, ਜਿਹੜੇ ਮੁੰਡੇ ਡੰਕੀ ਲਾ ਕੇ ਆਏ ਨੇ, ਠੀਕ ਹੈ, ਉਹਨਾਂ ਦੇ ਜਦੋਂ ਉਹ ਡੰਕੀ ਲਾ ਕੇ ਆਉਂਦੇ ਨੇ, ਜਾਂ ਤਾਂ ਉਹ ਏਜੰਟ ਉਹਨਾਂ ਦੇ ਪਾਸਪੋਰਟ ਖੋਹ ਲੈਂਦੇ ਨੇ ਜਾਂ ਫਿਰ ਰਸਤੇ ਵਿੱਚ ਪਾੜ ਦਿੰਦੇ, ਸੁੱਟ ਦਿੰਦੇ ਨੇ, ਤੇ ਉਹ ਪਾਦਰੋਮਿੰਤੋ ਕਿੱਦਾਂ ਕਰਵਾ ਸਕਦੇ ਨੇ?
ਜੀ। ਬਹੁਤ ਵੱਡਾ ਇੱਕ ਇਹ ਸਵਾਲ ਆ, ਇਹ ਸਵਾਲ ਸਵਾਲ ਨਹੀਂ ਆ, ਤੇ ਮੇਰੀਆਂ ਵੀਡੀਓ ਥੱਲੇ ਬਹੁਤ ਸਾਰੇ ਕਮੈਂਟ ਇਹੀ ਹੁੰਦੇ ਆ ਕਿ ਭਾਜੀ ਪਾਸਪੋਰਟ ਹੈ ਨਹੀਂਗਾ, ਲੋਸਟ ਰਿਪੋਰਟ ਲੈ ਦਿਓ। ਸਭ ਤੋਂ ਪਹਿਲਾਂ ਤੇ ਲੋਸਟ ਰਿਪੋਰਟ ਤੁਸੀਂ ਕਿਸੇ ਵੀ ਥਾਣੇ ਤੋਂ ਜਾ ਕੇ ਆਪ ਖੁਦ ਬਣਵਾ ਸਕਦੇ ਹੋ, ਜਦੋਂ ਤੁਸੀਂ ਉਹਨਾਂ ਨੂੰ ਸੱਚ ਦੱਸੋਗੇ ਕਿ ਤੁਹਾਡਾ ਪਾਸਪੋਰਟ ਗੁਆਚਾ ਕਿੱਥੇ ਹੈ।
ਜੀ।
ਦੂਜੀ ਗੱਲ ਇਹ ਆ ਕਿ ਮੇਰੀ ਪਿੱਛੇ ਜਿਹੇ ਇੰਡੀਅਨ ਕੌਂਸਲਰ ਦੇ ਨਾਲ ਗੱਲਬਾਤ ਵੀ ਹੋਈ ਸੀ, ਉਹਨਾਂ ਨੂੰ ਮੈਂ ਪੁੱਛਿਆ ਵੀ ਸੀਗਾ ਜਿਹੜੇ ਇੱਥੇ ਆਫਿਸ ਬਣੇ ਆ, ਇੰਡੀਅਨ ਐਮਬੈਸੀ ਦੀਆਂ ਬਹੁਤ ਸਾਰੀਆਂ ਸੁਵਿਧਾਵਾਂ ਆ ਜਿਨ੍ਹਾਂ ਤੋਂ ਲੋਕ ਅਧੂਰੇ ਨੇ, ਜਾਣਕਾਰੀ ਨਹੀਂ ਆ।
ਜੀ। ਜੀ। ਜੀ।
ਨਾ ਜਾਣਕਾਰੀ ਹੋਣ ਕਰਕੇ ਇੱਥੇ ਕੋਈ ਏਜੰਟ ਆ ਜਾਂਦਾ ਆ, ਕੋਈ ਪੈਸੇ ਲੈ ਜਾਂਦਾ, ਕੋਈ ਕੁਛ ਕਰ ਲੈਂਦਾ, ਲੋਕਾਂ ਨੂੰ ਠੱਗ ਲੈਂਦੇ ਆ।
ਜੀ। ਜੀ।
ਜੇ ਤੁਸੀਂ ਉਹਨਾਂ ਦੇ ਨਾਲ ਗੱਲ ਕਰਦੇ ਹੋ, ਤੁਸੀਂ ਇੱਥੇ ਰਹਿ ਰਹੇ ਹੋ ਜਾਂ ਇੱਥੇ ਕੁਛ ਆ, ਉਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੇ ਗੱਲਬਾਤ ਕੀਤੀ ਜਾਵੇ ਉਹ ਤੁਹਾਡੀ ਮਦਦ ਕਰਦੇ ਵੀ ਆ, ਉਹ ਤੁਹਾਨੂੰ ਢੰਗ ਵੀ ਦੱਸਦੇ ਆ ਕਿਵੇਂ ਤੁਸੀਂ ਲੀਗਲ ਰੈਗੂਲੇਸ਼ਨ ਦੇ ਵਿੱਚ ਉਹਨਾਂ ਦੇ ਕੋਲ ਡਾਕੂਮੈਂਟ ਅਪਲਾਈ ਕਰ ਸਕਦੇ ਹੋ।
ਹੂੰ।
ਜਿਹੜੇ ਬੰਦੇ ਹੁਣ ਜਦੋਂ ਗੱਲ ਕੀ ਹੈ, ਜਦੋਂ ਪਾਸਪੋਰਟ ਇੱਥੇ ਬਣਨ ਲੱਗ ਪੈਂਦੇ ਆ ਲੋਕ, ਤੇ ਉਹ ਵੀ ਆਉਣੇ ਸ਼ੁਰੂ ਹੋ ਜਾਂਦੇ ਆ ਜਿਹੜੇ ਜਰਮਨ ਬੈਠੇ ਆ ਜਾਂ ਪੋਲੈਂਡ ਬੈਠੇ ਆ ਜਾਂ ਇੱਧਰ ਬੈਠੇ ਆ, ਪੁਰਤਗਾਲ ਬੈਠੇ ਆ, ਜਿੱਥੇ ਜਿੱਥੇ ਬਣਦੇ ਨਹੀਂ ਆ, ਉਹਨਾਂ ਦੇ ਵਿੱਚੋਂ ਜ਼ਿਆਦਾ ਏਜੰਟ ਐਕਟਿਵ ਹੋ ਜਾਂਦੇ ਆ ਪੈਸੇ ਲੈ ਕੇ ਕੰਮ ਕਰਨਾ।
ਜੀ ਹਾਂਜੀ, ਪੁਰਤਗਾਲ ਬੈਠੇ। ਜੀ ਹਾਂਜੀ, ਪੈਸੇ ਲੈ ਕੇ ਕੰਮ ਕਰ।
ਤੁਸੀਂ ਉੱਥੇ ਬੈਠੋ, ਤੁਹਾਡੀ ਪਾਦਰੋਮੈਂਤੋ ਵੀ ਇੱਥੇ ਕਰਾ ਦਿਆਂਗੇ, ਤੁਹਾਡਾ ਪਾਸਪੋਰਟ ਵੀ ਬਣਾ ਦਿਆਂਗੇ, ਤੁਹਾਨੂੰ ਐ ਵੀ ਕਰ ਦਿਆਂਗੇ, ਜਿਉਂ ਕਰ, ਨਾਲੇ ਅੱਧਿਓਂ ਜ਼ਿਆਦੇ ਬੰਦੇ ਉਹ ਠੱਗੇ ਜਾਂਦੇ ਆ, ਹਨਾ।
ਠੱਗੇ ਜਾਂਦੇ।
ਹੁਣ ਉਹਦੇ ਵਿੱਚ ਕੀ ਪ੍ਰੋਬਲਮ ਆਉਂਦੀ ਆ? ਉਹਦੇ ਵਿੱਚ ਉਹ ਲੀਗਲ ਬੰਦਿਆਂ ਨੂੰ ਪ੍ਰੋਬਲਮ ਆਉਂਦੀ ਆ ਜਿਹੜੇ ਲੋਕ ਵਾਕਈ ਹੀ ਇੱਥੇ ਰਹਿ ਰਹੇ ਆ, ਜਿਨ੍ਹਾਂ ਨੂੰ ਲੋੜ ਆ, ਹਨਾ।
ਜੀ।
ਤੇ ਬਹੁਤ ਸਾਰੀਆਂ ਇਦਾਂ ਦੀਆਂ ਪ੍ਰੋਬਲਮਾਂ ਆ ਤੇ ਉਹਨਾਂ ਪ੍ਰੋਬਲਮਾਂ ਦਾ ਹੱਲ ਤਾਂ ਹੀ ਕੱਢਾਂਗੇ।
ਜੀ
ਇਸੇ ਤਰ੍ਹਾਂ ਅਸੀਂ ਇਹ ਆਪਣਾ ਚੈਨਲ ਲੈ ਕੇ ਕਿਸੇ ਦਿਨ ਆਪਾਂ ਕੌਂਸਲੇਟ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਕਿ ਆਹ ਸਾਡੇ ਮੁੱਦੇ ਨੇ ਤੇ ਇਹਨਾਂ ਮੁੱਦਿਆਂ ਦੇ ਉੱਤੇ ਸਾਨੂੰ ਕੋਈ ਦਿਓ ਜਵਾਬ ਦਿਓ।
ਜੀ ਜੀ ਜੀ।
ਹਾਂਜੀ,
ਇਸੇ ਤਰ੍ਹਾਂ ਅਸੀਂ ਸਟੈਪ ਬਾਏ ਸਟੈਪ ਤੁਹਾਡੇ ਲਈ ਪਹਿਲਾਂ ਤਾਂ ਅਸੀਂ ਕੌਂਸਲਰ ਦੇ ਨਾਲ ਇੱਕ ਵੀਡੀਓ ਬਣਾਵਾਂਗੇ, ਫਿਰ ਅਸੀਂ ਕਿਸੇ ਵਕੀਲ ਦੇ ਨਾਲ ਵੀਡੀਓ ਬਣਾਵਾਂਗੇ, ਫਿਰ ਅਸੀਂ ਅੱਗੇ ਅੱਗੇ ਦੇ ਅੱਗੇ ਵੱਧਦੇ ਜਾਵਾਂਗੇ। ਤੁਹਾਨੂੰ ਸਹੀ ਤੇ ਸੁੱਚੀ ਜਾਣਕਾਰੀ, ਜਿਵੇਂ ਕਿ ਸਾਡਾ ਸਲੋਗਨ ਹੈ ਹੱਕ ਤੇ ਸੱਚ ਦੀ ਆਵਾਜ਼ ਦਾ, ਇਸੇ ਤਰ੍ਹਾਂ ਅਸੀਂ ਤੁਹਾਡੇ ਵਾਸਤੇ ਬਿਲਕੁਲ ਸਹੀ ਤੇ 100% ਪਰਫੈਕਟ ਜਾਣਕਾਰੀ ਲੈ ਕੇ ਆਵਾਂਗੇ।
ਤੇ ਇਸੇ ਲਈ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਤੇ ਤੁਸੀਂ ਜਿਹੜੇ ਮੇਰੇ ਵੀਰ ਭਰਾ ਆ, ਤੁਹਾਡੇ ਕੋਲ ਐਡਰੈਸ ਹੈ ਨਹੀਂ, ਕਿਤੇ ਤਾਂ ਤੁਸੀਂ ਰਹਿੰਦੇ ਹੋ, ਕਿਤੇ ਤਾਂ ਰਾਤ ਨੂੰ ਸੌਂਦੇ ਹੋ, ਤੁਹਾਡੇ ਘਰ ਦਾ ਮਾਲਕ ਤੁਹਾਡੇ ਕੋਲ ਕਿਰਾਇਆ ਲੈ ਰਿਹਾ ਆ, ਮੰਨਦੇ ਆ, ਤੁਹਾਡੇ ਕੋਲ ਪੈਸੇ ਲੈ ਰਿਹਾ ਵਾ, ਇਹ ਵੀ ਮੰਨਦੇ ਆ, ਪਰ ਉਹ ਤੁਹਾਨੂੰ ਬਦਲੇ ਦੇ ਵਿੱਚ ਉਹ ਤੁਹਾਨੂੰ ਐਡਰੈਸ ਨਹੀਂ ਦੇ ਰਿਹਾ।
ਜੀ।
ਪਰ ਘਰ ਦਾ ਐਡਰੈਸ ਤੁਹਾਨੂੰ ਪਤਾ ਹੀ ਆ ਨਾ, ਰੈੱਡ ਕਰਾਸ ਤੇ ਜਾਓ, ਤੁਹਾਡਾ ਕਾਨੂੰਨੀ ਅਧਿਕਾਰ ਆ ਜੋ ਅਯੰਤਾਮਿੰਤੋ ਦੇ ਵਿੱਚ ਆਫਿਸ ਬਾਰਸਲੋਨਾ ਦੇ ਵਿੱਚ ਬਣਿਆ ਹੋਇਆ ਆ, ਉਹਦੇ ਵਿੱਚ ਇੱਕ ਰੈੱਡ ਕਰਾਸ ਦਾ ਆਫਿਸ ਆ, ਉਹਨਾਂ ਨੂੰ ਜਾ ਕੇ ਲਗਾਓ ਕਿ ਤੁਹਾਡੇ ਕੋਲ ਮੈਡੀਕਲ ਕਾਰਡ ਨਹੀਂ ਆ, ਤੁਸੀਂ ਇੱਥੇ ਰਹਿੰਦੇ ਹੋ, ਤੁਹਾਡੇ ਕੋਲ ਐਡਰੈਸ ਵੀ ਹੈਗਾ ਆ, ਪਰ ਤੁਸੀਂ ਉੱਥੇ ਆਪਣੀ ਇਨਪਾਦਰੋਨਾਮੈਂਤੋ ਨਹੀਂ ਕਰਵਾ ਸਕਦੇ, ਤੇ ਉਹ ਤੁਹਾਨੂੰ ਰਸਤਾ ਦੱਸਣਗੇ ਕਿ ਤੁਸੀਂ ਆਪਣੀ ਪਾਦਰੋਨਾਮੈਂਤੋ ਕਿਵੇਂ ਉਸ ਐਡਰੈਸ ਦੇ ਉੱਤੇ ਕਰਵਾਉਣੀ ਆ।
ਬਾਰਸੀਲੋਨਾ। ਜੀ ਜੀ ਜੀ
ਤੇ ਬਾਕੀ ਮੈਂ ਜਿਹੜੇ ਬੰਦੇ ਪੱਕੇ ਆ ਉਹਨਾਂ ਨੂੰ ਇੱਕ ਅਪੀਲ ਕਰ ਦਵਾਂ, ਕਰਦੀ ਹੈ ਨਾ, ਕਿ ਅਪੀਲ ਇਹ ਆ ਕਿ ਭਾਈ ਕਿਸੇ ਟਾਈਮ ਤੁਸੀਂ ਵੀ ਕੱਚੇ ਸੀ, ਕਿਸੇ ਟਾਈਮ ਅਸੀਂ ਵੀ ਕੱਚੇ ਸੀ, ਨਾ ਸਾਡੇ ਕੋਲ ਦੋ ਟਾਈਮ ਦੀ ਰੋਟੀ ਖਾਣ ਨੂੰ ਪੈਸੇ ਸੀ ਤੇ ਨਾ ਤੁਹਾਡੇ ਕੋਲ ਸੀ।
ਜੀ ਹਾਂਜੀ ਜੀ ਹਾਂਜੀ, ਅਸੀਂ ਵੀ ਕੱਚੇ ਸੀ,
ਅੱਜ ਤੁਸੀਂ ਬਿਜ਼ਨਸ ਹੋ ਗਿਆ, ਕਾਰੋਬਾਰ ਹੋ ਗਿਆ, ਘਰ ਕਿਰਾਏ ਤੇ ਲੈ ਲਿਆ, ਪ੍ਰਮਾਤਮਾ ਨੇ ਸਾਹਿਲ ਕਿਰਪਾ ਕਰਤੀ ਆ, ਤੇ ਉਹਦਾ ਕਰਕੇ ਪ੍ਰਮਾਤਮਾ ਕਿਸੇ ਗਰੀਬ ਦੀ ਮਦਦ ਵੀ ਕਰ ਦਿਆ ਕਰੋ।
ਕਿਰਪਾ ਕੀਤੀ ਹੈ। ਜੀ
ਜੇ ਕੋਈ ਬੰਦਾ ਲੋੜਵੰਦ ਹੁੰਦਾ, ਇੱਕ ਅੱਧੇ ਬੰਦੇ ਦੀ ਇੰਪਾਦਰੋਨਾਮੈਂਤੋ ਕਰਾਤੀ, ਕੰਮ ਤੇ ਲਵਾਤਾ। ਤੇ ਬਾਕੀ ਜਿਹੜੀ ਜਾਣਕਾਰੀ ਆ, ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ ਕੰਮ ਪ੍ਰਤੀ ਵੀ ਅਸੀਂ ਕੱਢ ਰਹੇ ਹਾਂ।
ਜੀ
ਕਈ ਬੰਦਿਆਂ ਦੇ ਕੋਲ ਸਪੇਨ ਦੇ ਵਿੱਚ ਹੁਨਰ ਆ ਕੋਈ ਨਾ ਕੋਈ ਸਾਹਿਲ।
ਜੀ ਹਾਂਜੀ, ਹੱਥ ਦੇ ਕਾਰੀਗਰ ਬੜੇ ਆ ਜੀ।
ਹਾਂ,
ਜਿਹੜੇ ਬੰਦੇ, ਕਈ ਬੰਦੇ ਏਸੀਆਂ ਦਾ ਕੰਮ ਜਾਣਦੇ ਆ, ਗੱਡੀਆਂ ਰਿਪੇਅਰਿੰਗ ਦਾ ਕੰਮ ਜਾਣਦੇ ਆ, ਪਲੰਬਰ ਨੇ, ਸਟੀਲ ਦਾ ਕੰਮ ਜਾਣਦੇ ਆ।
ਸਟੀਲ ਦਾ ਕੰਮ ਜਾਣਦੇ ਆ, ਬਿਲਡਿੰਗ ਦਾ ਕੰਮ ਜਾਣਦੇ ਆ, ਲੱਕੜ ਦਾ ਕੰਮ ਜਾਣਦੇ ਆ।
ਜੀ। ਜੀ।
ਲਓ ਜੀ, ਉਹਨਾਂ ਵਾਸਤੇ ਇਹ ਖੁਸ਼ਖਬਰੀ ਆ, ਜੇ ਜਦੋਂ ਵੀ ਕੋਈ ਵੀ ਇਨਫੋਰਮੇਸ਼ਨ ਲੈਂਦੇ ਹੋ ਤੁਸੀਂ, 2 ਸਾਲ ਵਾਲੇ ਪੇਪਰ ਬਣਾਉਂਦੇ ਹੋ, ਤੇ ਜਦੋਂ ਸੇਪੇ ਦੇ ਆਫਿਸ ਦੇ ਵਿੱਚ ਜਾਂਦੇ ਹੋ, ਉੱਥੇ ਤੁਸੀਂ ਪੁੱਛਦੇ ਹੋ ਫਾਲਤਾ ਕਿਸ ਕੈਟਾਗਰੀ ਦੇ ਵਿੱਚ, ਕਿਹੜੀ ਇਨਫੋਰਮੇਸ਼ਨ ਦੇ ਵਿੱਚ ਫਾਲਤਾ ਵਾ, ਯਾਨੀ ਕਿ ਤੁਹਾਨੂੰ ਵਿਦਆਊਟ ਵਰਕ ਵਾਲੀ ਜਿਹੜੀ ਰੈਜ਼ੀਡੈਂਸੀ ਆ ਉਹ ਮਿਲ ਸਕੇ, ਜਿਹਦੇ ਤੋਂ ਬਾਅਦ ਤੁਸੀਂ ਕੰਟਰੈਕਟ ਲਾ ਕੇ ਆਪਣੇ ਪੇਪਰ ਬਣਾ ਸਕੋ।
ਜੀ।
ਤੇ ਉਹਦੇ ਵਾਸਤੇ ਤੁਸੀਂ ਆਪਣਾ ਐਕਸਪੀਰੀਅੰਸ ਸਰਟੀਫਿਕੇਟ ਸ਼ੋਅ ਕਰ ਸਕਦੇ ਹੋ, ਆਪਣਾ ਡਿਪਲੋਮਾ ਸ਼ੋਅ ਕਰ ਸਕਦੇ ਹੋ, ITI ਦਾ ਸਰਟੀਫਿਕੇਟ ਲਾ ਸਕਦੇ ਹੋ, ਕਾਲਜ ਦਾ ਲਾ ਸਕਦੇ ਹੋ, ਇੰਜੀਨੀਅਰਿੰਗ ਕੀਤੀ ਆ ਤੁਹਾਡੀ।
ਜੀ ਹਾਂਜੀ। ਜੀ ਹਾਂਜੀ। ਜੀ ਹਾਂਜੀ। ਜੀ।
ਬੜੇ ਸਾਡੇ ਇੱਥੇ ਵੀਰ ਭਰਾ BA, MA ਡਿਗਰੀਆਂ ਕਰਕੇ, ਸੌਫਟਵੇਅਰ ਦੀਆਂ ਡਿਗਰੀਆਂ ਕਰਕੇ ਵੀ ਇੱਥੇ ਵਿਚਾਰੇ ਆਲੂ ਗੰਢੇ ਚੁਗਦੇ ਪਏ ਆ।
ਹਾਂਜੀ। ਜੀ ਜੀ, ਇਸੇ ਲਈ ਅਸੀਂ ਤੁਹਾਨੂੰ ਕਹਿ ਰਹੇ ਹਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਸਪੈਸ਼ਲ ਪ੍ਰੋਗਰਾਮ, ਜਿਹਦੇ ਵਿੱਚ ਅਸੀਂ ਵਕੀਲ ਦੇ ਨਾਲ ਬੈਠਾਂਗੇ ਤੇ ਉਹਨਾਂ ਤੋਂ ਅਸੀਂ ਪੁੱਛਾਂਗੇ ਕਿੱਦਾਂ ਤੁਸੀਂ 2 ਸਾਲ ਦੇ ਪੇਪਰ ਲੈ ਸਕਦੇ ਹੋ, ਕਿੱਦਾਂ ਤੁਸੀਂ ਅਰਾਈਵ ਦੇ ਪੇਪਰ ਲੈ ਸਕਦੇ ਹੋ। ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ।
ਤੇ ਇਸ ਤੋਂ ਬਾਅਦ ਉਹ ਵਕੀਲ ਦੇ ਨਾਲ ਇਹ ਨਹੀਂ ਕੱਲੀਆਂ ਵਕੀਲ ਕੋਈ ਐਵੇਂ ਆਪਾਂ ਕੋਈ ਵਕੀਲ ਆ, ਵਕੀਲ ਵੀ ਟੌਪ ਕਲਾਸ ਦਾ ਜਿਹੜਾ immigration ਦੇ ਵਿੱਚ ਬਹੁਤ ਵੱਡੀ ਨੌਲੇਜ ਵਾਲਾ ਵਕੀਲ ਹੋਵੇ।
ਜੀ।
ਤੇ ਉਸ ਤੋਂ ਬਾਅਦ ਉਹਦੇ ਨਾਲ ਗੱਲਬਾਤ ਕਰਕੇ ਜਿਹੜੇ ਵੀ ਮੇਰੇ ਵੀਰ ਭਰਾ ਪੰਜਾਬ ਟੂ ਸਪੇਨ ਚੈਨਲ ਤੋਂ ਉਸ ਵਕੀਲ ਦੇ ਸੰਪਰਕ ਵਿੱਚ ਆਉਣਗੇ, ਉਹ ਵਕੀਲ ਤੁਹਾਨੂੰ ਆਪਣੀ ਫੀਸ ਵਿੱਚ ਵੀ ਰਿਆਇਤ ਕਰੇਗਾ, ਡਿਸਕਾਊਂਟ ਮਿਲੇਗਾ ਤੇ ਨਾਲ ਨਾਲ ਤੁਹਾਨੂੰ ਸਾਡਾ ਫਾਇਦਾ ਹੋਵੇਗਾ।
ਜੀ, ਸਪੈਸ਼ਲ ਡਿਸਕਾਊਂਟ ਮਿਲੇਗਾ। ਸਿਰਫ ਸ਼ਰਤ ਇਹੀ ਆ ਕਿ ਤੁਸੀਂ ਚੈਨਲ ਨੂੰ ਕਰ ਲਓ ਫੋਲੋ ਤੇ ਕਰ ਦਿਓ ਸਬਸਕ੍ਰਾਈਬ ਤੇ ਕਰ ਦਿਓ ਅੱਗੇ ਆਪਣੇ ਦੋਸਤਾਂ ਨਾਲ ਸ਼ੇਅਰ।
ਥੋੜ੍ਹਾ ਜਿਹਾ ਟਾਈਮ ਲੱਗਣਾ ਹੈ ਸਾਨੂੰ ਪਿੱਚ ਤੇ ਸਟਾਰਟ ਹੋਣ ਨੂੰ, ਪਰ ਪਿੱਚ ਅਸੀਂ ਫੜੀ ਹੋਈ ਆ ਕਾਫੀ ਲੰਮੇ ਸਮੇਂ ਤੋਂ, ਪਰ ਸਾਨੂੰ ਹੁਣ ਜਿਹੜਾ ਧੱਕਾ ਆ ਤੁਸੀਂ ਲਾਉਣਾ ਆ।
ਜੀ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ।
ਤੇ ਜਿਹੜੇ ਮੇਰੇ ਵੀਰ ਸਾਡੇ ਨਾਲ ਬੈਠ ਕੇ ਕੋਈ ਗੱਲਾਂ ਬਾਤਾਂ ਕਰਨਾ ਚਾਹੁੰਦੇ ਆ, welcome ਸਾਡੇ ਸਟੂਡੀਓ ਦੇ ਵਿੱਚ, ਯਾਨੀ ਕਿ ਸਾਡਾ ਨਹੀਂ, ਇਹ ਤੁਹਾਡਾ ਹੀ ਸਟੂਡੀਓ ਆ। ਤੇ ਸਾਹਿਲ ਤੇ ਅਮਰੀਕ ਨਾਲ ਜਦੋਂ ਮਰਜ਼ੀ ਬੈਠ ਕੇ ਗੱਲਾਂ ਵੀ ਕਰ ਸਕਦੇ ਆ, ਤੇ ਅਸੀਂ ਫੋਨ ਨੰਬਰ ਵੀ ਦੇਵਾਂਗੇ, ਉੱਤੇ ਕਾਲਾਂ ਕਰਿਆ ਕਰਿਓ ਸਾਨੂੰ
ਜੀ। ਜੀ। ਜੀ, ਤੇ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ Telegram ਦਾ ਲਿੰਕ ਮਿਲ ਜਾਏਗਾ, ਜਿੱਥੇ ਤੁਸੀਂ ਆਪਣਾ ਕੋਈ ਵੀ ਸਵਾਲ ਹੋਵੇ ਪੁੱਛਣਾ ਚਾਹੁੰਦੇ ਹੋ ਤੇ ਅਸੀਂ ਦੇਵਾਂਗੇ ਉਸ ਸਵਾਲ ਦਾ ਜਵਾਬ।
ਜੀ। ਜਲਦ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕੁਝ ਨਵੀਆਂ ਤਾਜ਼ੀਆਂ ਖਬਰਾਂ ਲੈ ਕੇ। ਇਸ ਤੋਂ ਬਾਅਦ ਤੁਹਾਡੇ ਲਈ ਅਸੀਂ ਇੱਕ ਹੋਰ ਚੀਜ਼ ਵੀ ਲੈ ਕੇ ਆ ਰਹੇ ਹਾਂ, ਸ਼ੇਅਰ ਮਾਰਕੀਟ। ਉਹਨਾਂ ਦੇ ਐਕਸਪਰਟ ਬੰਦਿਆਂ ਨੂੰ ਲਵਾਂਗੇ ਅਸੀਂ ਵੀਡੀਓ ਕਾਲ ਤੇ ਜਾਂ ਕਾਲ ਤੇ ਜਾਂ ਉਹਨਾਂ ਦੇ ਨਾਲ ਗੱਲਬਾਤ ਕਰਕੇ। ਤੇ ਹੋ ਜਾਓ ਤਿਆਰ, ਤੁਹਾਡੇ ਲਈ ਅਸੀਂ ਰੋਜ਼ਾਨਾ ਪੰਜਾਬੀ ਦੇ ਵਿੱਚ ਕੋਈ ਨਾ ਕੋਈ ਨਵੀਂ ਤਾਜ਼ੀ ਗੱਲਬਾਤ ਲੈ ਕੇ ਆ ਰਹੇ ਹਾਂ ਛੇਤੀ ਤੇ ਜਲਦ। ਜਿਨ੍ਹਾਂ ਨਾਲ ਹੋਇਆ ਧੱਕਾ ਜਾਂ ਜਿਹੜੀਆਂ ਭੈਣਾਂ ਨਾਲ ਧੱਕਾ, ਜਿਹੜੇ ਪਰਿਵਾਰਾਂ ਨਾਲ, ਕਿਉਂ ਸਾਹਿਲ, ਉਹਨਾਂ ਦੀ ਗੱਲਬਾਤ ਹੱਕ ਤੇ ਸੱਚ ਦੀ ਅਸੀਂ ਇਸ ਚੈਨਲ ਦੇ ਉੱਤੇ ਰੱਖਾਂਗੇ।
ਜੀ। ਜੀ। ਜੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।